ਸੋ ਅੱਜ ਆਪਾਂ ਬਣਾਉਂਦੇ ਹਾਂ ਪਨੀਰ ਦੇ ਪਰਾਂਠੇ, ਜੋ ਬਹੁਤ ਹੀ ਟੇਸਟੀ ਬਣਦੇ ਆ ਤੇ ਝਟਪਟ ਹੀ ਬਣ ਜਾਂਦੇ ਨੇ। ਇਹਦੇ ਲਈ ਆਪਾਂ ਲਵਾਂਗੇ ਸਭ ਤੋਂ ਪਹਿਲਾਂ ਪਨੀਰ, ਉਹਦੇ ਵਿੱਚ ਐਡ ਕਰਾਂਗੇ ਕੱਟਿਆ ਹੋਇਆ ਪਿਆਜ਼, ਹਰੀ ਮਿਰਚ ਐਡ ਕਰਾਂਗੇ। ਹੁਣ ਇਸ ਵਿੱਚ ਕਸੂਰੀ ਮੇਥੀ ਐਡ ਕਰਾਂਗੇ, ਅਨਾਰਦਾਨਾ ਪੀਸਿਆ ਹੋਇਆ, ਜੀਰਾ, ਥੋੜ੍ਹੀ ਜਿਹੀ ਅਜਵਾਇਣ ਐਡ ਕਰਾਂਗੇ, ਸੁੱਕਾ ਧਨੀਆ, ਨਮਕ, ਲਾਲ ਮਿਰਚ ਐਡ ਕਰਾਂਗੇ। ਆਪਦੇ ਅਕੋਰਡਿੰਗ ਤੁਸੀਂ ਜਿੰਨੀ ਸਪਾਈਸੀ ਖਾਣੀ ਹੋਵੇ ਉਨੀ ਲਾਲ ਮਿਰਚ ਐਡ ਕਰ ਸਕਦੇ ਹੋ ਤੁਸੀਂ। ਨਾਰਮਲ ਗੇਹੂੰ ਦੇ ਆਟੇ ਦਾ ਪੇੜਾ ਲਵਾਂਗੇ, ਉਸਨੂੰ ਥੋੜ੍ਹਾ ਜਿਹਾ ਵੇਲ ਕੇ ਇਸ ਵਿੱਚ ਸਟਫਿੰਗ ਭਰਾਂਗੇ। ਇਸ ਨੂੰ ਤਵੇ 'ਤੇ ਪਕਾ ਲਾਂਗੇ। ਹੁਣ ਅਗੇਨ ਇਸੇ ਤਰ੍ਹਾਂ ਹੀ ਦੂਸਰਾ ਪਰਾਂਠਾ ਤਿਆਰ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪਰਾਂਠੇ ਤਿਆਰ ਕਰਦੇ ਜਾਵਾਂਗੇ। ਇਸ ਉੱਪਰ ਦੇਸੀ ਘਿਓ ਲਗਾ ਕੇ ਪਰਾਂਠੇ ਨੂੰ ਚੰਗੀ ਤਰ੍ਹਾਂ ਦੋਨੋਂ ਤਰ੍ਹਾਂ ਤੋਂ ਸੇਕ ਲਵਾਂਗੇ ਤੇ ਇਸੇ ਤਰ੍ਹਾਂ ਹੀ ਸਾਰੇ ਪਰਾਂਠੇ ਆਪਾਂ ਤਿਆਰ ਕਰ ਲਵਾਂਗੇ। ਦਹੀਂ ਅਤੇ ਅਚਾਰ ਦੇ ਨਾਲ ਇਹਨਾਂ ਪਰਾਂਠਿਆਂ ਨੂੰ ਆਪਾਂ ਸਰਵ ਕਰਾਂਗੇ।